ਡਾਕਟਰ ਬਲਵੀਰ 1100 ਰੁਪਈਆ ਕਾਲੇ ਸੰਘੇ ਤੋਂ। ਜੋ ਸਰੋਪਾ ਨਾਲ ਹੀ ਜੀ। ਹਾਂਜੀ।
ਦੋ ਉਧਰਲੇ ਪਾਸੇ ਇੰਦਰਜੀਤ ਆ ਗਿਆ, ਨੱਥੂ ਚਾਹਲ ਪਿੰਡ ਹੈ। ਇੰਦਰ ਮਾੜਾ ਜਿਹਾ ਹੱਥ ਖੜਾ ਕਰਦੀਂ, ਮੈਂ ਮਾੜਾ ਜਿਹਾ ਵਿਸਤਾਰ ਨਾਲ ਦੱਸ ਦੇਵਾਂ, ਤੇਰਾ ਗਵਾਂਢੀ ਪਿੰਡ ਹੈ, ਕਿਉਂਕਿ ਇਧਰ ਮਾਨ ਸਨਮਾਨ ਹੋ ਰਹੇ ਨੇ ਸਰਦਾਰ ਹਰਨੇਕ ਸਿੰਘ ਜੀ ਢਾਡੀ ਸਾਹਿਬ।
ਆ ਜਾਓ। ਨਰਿੰਦਰ ਸਿੰਘ ਜੀ। ਧਰਮ ਸਿੰਘ ਜੀ ਮਿਸਤਰੀ। ਪਰਮਜੀਤ ਸਿੰਘ ਖਾਲਸਾ, ਪਰਮਜੀਤ ਖਾਲਸਾ। ਇੱਕ ਲੱਦਰ ਸਾਹਿਬ ਆ, ਇੱਕ ਖਾਲਸਾ ਸਾਹਿਬ ਆ, ਦੋਨੇ ਪਰਮਜੀਤ ਆ ਜਾਓ ਜੀ। ਲੰਬੜ ਸਾਹਿਬ, ਪਰਮਜੀਤ ਲੰਬੜ, ਪਰਮਜੀਤ।
ਚੰਦ ਸ਼ੇਰੋਂ।
ਲੈ ਬਈ।
ਹਾਂਜੀ, ਕਰਨ ਰੁੜਕਾ।
ਲੈ ਬਈ।
ਅਮਿਤ ਕਾਲਾ ਸੰਘਿਆ ਤਿਆਰੀ ਕਰੋ ਜੀ। ਕਰਨ ਰੁੜਕਾ ਤੇ ਅਮਿਤ ਕਾਲਾ ਸੰਘਿਆ।
ਲੈ ਵੀ ਜੱਸੀ, ਅੱਧੇ ਕੁ ਸਨਮਾਨ ਹੋ ਗਏ ਆ ਤੇ ਆਪਾਂ ਬਾਅਦ ਚ ਕਰ ਲੈਨੇ ਆ। ਤੇ ਮੈਂ ਹੁਣ ਜਿਹੜਾ ਸਨਮਾਨ ਆ ਸਰਦਾਰ ਰਾਮ ਸਿੰਘ ਜੀ, ਉਹਨਾਂ ਦਾ ਸਨਮਾਨ ਹੋਵੇਗਾ। ਇੰਟਰਨੈਸ਼ਨਲ ਕਬੱਡੀ ਪਲੇਅਰ ਆ, ਉਹਨਾਂ ਦਾ ਜਿਹੜਾ ਸਨਮਾਨ ਆ ਉਹਨਾਂ ਦੇ ਉਸਤਾਦ ਵੱਲੋਂ ਹੋ ਰਿਹਾ ਜੀ, ਸਰਦਾਰ ਅਕਸ਼ਰ ਸਿੰਘ ਜੀ, ਮਾਸਟਰ ਅਕਸ਼ਰ ਸਿੰਘ ਜੀ ਉਹਨਾਂ ਵੱਲੋਂ। ਹਾਂਜੀ, ਹਾਂਜੀ, ਧਰਮ ਸਿੰਘ ਉਹਨਾਂ ਦਾ ਸਨਮਾਨ ਤੇ ਸਰਦਾਰ ਰਾਮ ਸਿੰਘ ਜੀ ਉਹਨਾਂ ਦਾ ਸਨਮਾਨ ਉਸਤਾਦ ਦੇ। ਵੀਰੋ, ਤਾੜੀਆਂ ਲਾ ਲਿਓ, ਭਰਵੀਆਂ ਤਾੜੀਆਂ ਚਾਹੀਦੀਆਂ, ਕਿਉਂਕਿ ਇਹ ਪ੍ਰੀਤਮ ਭਲਵਾਨ ਜੀ ਨੇ ਅਛਰ ਭਲਵਾਨ ਜੀ ਨੂੰ ਝੰਡਿਆ ਤੇ ਇਹਨਾਂ ਦੇ ਗਾਂਹ ਜਿਹੜੇ ਆ ਚੇਲੇ। ਹਾਂਜੀ, ਦਰਬਾਰ ਵੱਲੋਂ ਇਹਨਾਂ ਨੂੰ ਜਿਹੜਾ ਮੁੰਦਰੀ ਦਾ ਸਨਮਾਨ ਦਿੱਤਾ ਗਿਆ। ਧੰਨਵਾਦ ਹੈ ਜੀ, thanks ਆ। ਔਰ ਸਾਡੇ ਪ੍ਰੀਤਮ ਭਲਵਾਨ ਜੀ ਜਿਹੜੇ ਬਹੁਤ ਲੰਮੇ ਸਮੇਂ
ਜਿਹੜੇ ਇਹਨੇ ਇਸ ਗਰਾਊਂਡ ਨੇ ਤੁਹਾਨੂੰ ਕੁਝ ਦੇਣਾ ਆ, ਤੁਹਾਡੇ ਕੋਲ ਲੈਣਾ ਨਹੀਂ। ਜਦੋਂ ਵੀ ਤੁਸੀਂ ਗਰਾਊਂਡ ਦੇ ਵਿੱਚ ਆਉਂਦੇ ਆ, ਇਹ ਗਰਾਊਂਡ ਤੁਹਾਡੇ ਕੋਲ ਕੁਝ ਮੰਗਦੀ ਨਹੀਂ। ਇਸ ਗਰਾਊਂਡ ਨੇ ਹੀ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੀ ਵਾਕਫੀ ਕਰਾਉਣੀ ਆ। ਸਾਰਿਆਂ ਤੋਂ ਪਹਿਲਾਂ ਜਦੋਂ ਤੁਸੀਂ ਬਾਹਰ ਮੈਚ ਖੇਡਣ ਜਾਂਦੇ ਆ, ਜਦੋਂ ਤੁਸੀਂ ਖੇਡਦੇ ਆ, ਵਧੀਆ ਖੇਡਦੇ ਆ, ਤੁਹਾਡੇ ਮਾਂ ਪਿਓ ਦਾ ਪਹਿਲਾਂ ਤੁਹਾਡੇ ਪਿੰਡ ਦਾ ਨਾਂ ਹੁੰਦਾ, ਉਦੋਂ ਬਾਅਦ ਤੁਹਾਡੇ ਫੇਰ ਮਾਂ ਪਿਓ ਦਾ ਨਾਂ ਹੁੰਦਾ। ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ। ਮੈਂ ਸਾਰੇ ਇਲਾਕੇ ਦੇ ਪਲੇਅਰਾਂ ਨੂੰ ਇਹ ਗੱਲ ਕਹਿਣਾ, ਪੁਰਾਣੇ ਪਲੇਅਰਾਂ ਨੂੰ, ਪੁਰਾਣੀਆਂ ਪੰਚਾਇਤਾਂ ਨੂੰ, ਵੀ ਤੁਸੀਂ ਪਿੰਡ ਪੱਧਰ ਦੇ ਮੈਚ ਕਰਾਓ। ਜੇ ਕਬੱਡੀ ਦੇ ਬਾਰੇ ਤੁਸੀਂ ਆਪਣੇ ਇਲਾਕੇ ਦਾ ਇੱਕ ਬਹੁਤ ਵਧੀਆ, ਅੱਜ ਸਾਡੇ ਵਿੱਚ ਨਹੀਂ, ਉਹ ਇਹ ਘੁਲਦੇ ਹੁੰਦੇ ਸੀ, ਅਸੀਂ ਲਾਗੇ ਕਬੱਡੀ ਮਾੜੀ ਮੋਟੀ ਖੇਡਦੇ ਹੁੰਦੇ ਸੀ। ਕੋਈ ਗਰਾਊਂਡ ਨਹੀਂ ਸੀ ਹੁੰਦੀ ਇੱਥੇ, ਕੋਈ ਉੱਚਾ ਨੀਵਾਂ ਥਾਂ ਹੁੰਦੀ ਸੀ ਤੇ ਰਾਹਾਂ ਦੇ ਵਿੱਚ ਖੇਡਣੀ ਸ਼ੁਰੂ ਕੀਤੀ। ਅਸੀਂ ਜਦੋਂ ਪਹਿਲਾ ਮੈਚ 36 ਕਿਲੋ ਤੋਂ ਸ਼ੁਰੂ ਕੀਤਾ ਸੀ, ਪਹਿਲਾ ਮੈਚ ਅਸੀਂ 36 ਕਿਲੋ ਦਾ ਜਿੱਤ ਕੇ ਬਸੇਸਰਪੁਰ ਤੋਂ ਆਏ ਸੀ।
ਇਹ ਪਿੰਡ ਸੰਧੂ ਚੱਠਾ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਬਹੁਤ ਦੇਰ ਤੋਂ ਸਾਡੇ ਬਜ਼ੁਰਗ ਕੂੜਾ ਬਾਬਾ ਜੀ ਛਿੰਝ ਮੇਲਾ ਕਰਵਾਉਂਦੇ ਆ। ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਬਾਬਾ ਸ਼ਿੰਗਾਰਾ ਜੀ ਨੇ ਛਿੰਝ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ। ਉਹਨਾਂ ਦੀ ਮੌਤ ਤੋਂ ਬਾਅਦ ਸਾਡੇ ਗੱਦੀ ਨਸ਼ੀਨ ਮਦਨ ਲਾਲ ਜੀ ਖੋਸਲਾ, ਜੋ ਕਿ ਇਟਲੀ ਰਹਿੰਦੇ ਆ, ਉਹਨਾਂ ਨੇ ਇਹ ਲੀਹ ਨੂੰ ਫੜਿਆ ਵਾ ਤੇ ਹਰ ਸਾਲ ਆਪਣੇ ਮੇਲਾ ਕਰਵਾਇਆ ਜਾਂਦਾ ਵਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਚੋਂ ਦੂਰੋਂ ਦੂਰੋਂ ਭਲਵਾਨ ਆਉਂਦੇ ਆ, ਜੋ ਕਿ ਆਪਣੇ ਜੌਹਰ ਦਿਖਾਉਂਦੇ ਆ। ਇਸ ਵਾਰ ਜੋ ਕਿ ਪਟਕੇ ਦੀ ਕੁਸ਼ਤੀ ਨੂੰ ਮੋਟਰਸਾਈਕਲ ਦਿੱਤਾ ਜਾਣਾ ਜੇਤੂ ਪਹਿਲਵਾਨ ਨੂੰ।
ਅੱਜ ਦਾ ਛਿੰਝ ਮੇਲੇ ਦੇ ਵਿੱਚ ਕਿਹੜੇ ਕਿਹੜੇ ਇਨਾਮ ਰੱਖੇ ਗਏ, ਕਿੰਨੇ ਸਾਲ ਹੋ ਗਏ ਛਿੰਝ ਮੇਲੇ ਚੱਲਦੇ ਨੂੰ?
ਇਹ ਛਿੰਝ ਬਹੁਤ ਦੇਰ, ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਤੋਂ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਵਾ।
ਪਹਿਲੇ ਸਮੇਂ ਦੀ ਕਬੱਡੀ ਨੂੰ ਤੇ ਹੁਣ ਦੀ ਕਬੱਡੀ ਨੂੰ ਕਿੱਦਾਂ ਵੇਖਦੇ ਹੋ?
ਪਹਿਲਾਂ ਕਬੱਡੀ ਜੀ ਜਾਂ ਲਾ ਲਓ ਤੁਸੀਂ ਛਿੰਝਾਂ ਹੁੰਦੀਆਂ ਸੀ, ਉਦੋਂ ਕੀ ਇਨਾਮ ਲੈਣਾ ਤੇ ਗੁੜ ਦੀਆਂ ਛਿੰਝਾਂ ਹੁੰਦੀਆਂ ਸੀ ਤੇ ਟੂਰਨਾਮੈਂਟਾਂ ਦੇ ਵਿੱਚ ਵੀ ਉਹ ਕੱਛੇ ਬਨੈਣਾਂ ਦਿੰਦੇ ਹੁੰਦੇ ਸੀ। ਹੁਣ ਦੇਖ ਲਓ, ਲੱਖਾਂ ਰੁਪਈਆ ਟਰੈਕਟਰ ਤੇ ਜੀਪਾਂ, ਥਾਰਾਂ ਦਿੱਤੀਆਂ ਜਾਂਦੀਆਂ। ਬਹੁਤ ਫਰਕ ਪੈ ਗਿਆ ਅੱਗੇ ਨਾਲੋਂ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਇਸ ਨੌਜਵਾਨ ਪੀੜ੍ਹੀ ਨੂੰ ਕਹਿੰਦਾ ਵੀ ਕਬੱਡੀ ਨਾਲ ਜੁੜੋ, ਕੁਸ਼ਤੀਆਂ ਨਾਲ ਜੁੜੋ, ਨਸ਼ਾ ਰਹਿਤ ਰਵੋ। ਜੋ ਜੋ ਨਸ਼ੇ ਕਰਕੇ ਤੁਸੀਂ ਦੇਖਿਆ ਜਾਂ ਨੌਜਵਾਨੀ ਦਾ ਕੀ ਹਾਲਾਤ ਹੋਏ ਆ। ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਨਸ਼ਿਆਂ ਤੋਂ ਰਹਿਤ ਰਵੋ।
ਹਾਂਜੀ, ਅੱਜ ਤੁਹਾਡੇ ਪਿੰਡ 'ਚ ਛਿੰਝ ਮੇਲਾ ਕਰਵਾਇਆ ਜਾ ਰਿਹਾ, ਕਿਵੇਂ ਕਿਵੇਂ ਮਹਿਸੂਸ ਕਰ ਰਹੇ ਹੋ, ਕਿੰਨਾ ਕੁ ਚਾਅ ਜਾਂ ਉਤਸ਼ਾਹ ਇਹਦੇ ਮੇਲੇ ਦਾ?
ਦੇਖੋ ਜੀ, ਪਿੰਡ ਦੇ ਵਿੱਚ ਤੇ ਉਤਸ਼ਾਹ ਹੈ ਹੀ ਹੈ, ਆਸੇ-ਪਾਸੇ ਇਲਾਕੇ ਦੇ ਵਿੱਚ ਵੀ ਉਤਸ਼ਾਹ ਦੀ ਲਹਿਰ ਚੱਲ ਰਹੀ ਹੈ ਔਰ ਲੋਕੀ ਬਹੁਤ ਹੀ ਪਿਆਰ ਦੇ ਨਾਲ ਇਸ ਨੂੰ ਛਿੰਝ ਮੇਲੇ ਦਾ ਇੰਜੋਏ ਕਰ ਰਹੇ ਆ।
ਜੇਕਰ ਕਬੱਡੀ ਦੀ ਗੱਲ ਕਰੀਏ ਜਾਂ ਛਿੰਝ ਮੇਲੇ ਦੀ ਗੱਲ ਕਰੀਏ ਵੀ ਅੱਜ ਕੱਲ੍ਹ ਕਬੱਡੀ ਦੇ ਵਿੱਚ ਲੱਖਾਂ ਲੱਖਾਂ ਦੇ ਇਨਾਮ ਹੋ ਰਹੇ, ਪਰ ਪਲੇਅਰ ਬਹੁਤ ਹੁੰਦੇ ਜਾ ਰਹੇ ਆ, ਪਰ ਛਿੰਝ ਮੇਲੇ ਦੇਖਿਆ ਜਾਵੇ ਕਿ ਹੌਲੀ ਹੌਲੀ ਇਹਨਾਂ ਦਾ ਰੁਝਾਨ ਘਟ ਰਿਹਾ ਜਾਂ ਅਲੋਪ ਹੁੰਦੇ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਕਬੱਡੀ ਦਾ ਜਿਹੜੀ ਗੱਲ ਹੈਗੀ ਆ, ਉਹਦੇ ਵਿੱਚ ਪੰਜਾਬ ਸਰਕਾਰਾਂ ਵੀ, ਇੰਟਰਨੈਸ਼ਨਲ ਸਰਕਾਰਾਂ ਵੀ ਲੱਗੀਆਂ ਹੋਈਆਂ ਆ ਇਹਨੂੰ ਅੱਗੇ ਵਧਾਉਣ ਵਾਸਤੇ। ਤੇ ਤੁਹਾਡੀ ਬਿਲਕੁਲ ਗੱਲ ਸਹੀ ਆ ਕਿ ਛਿੰਝ ਮੇਲੇ ਦੇ ਉੱਤੇ ਇੰਨਾ ਧਿਆਨ ਨਹੀਂ ਦੇ ਰਿਹਾ ਜਾ ਰਿਹਾ ਹੈ ਨਾ। ਇਸੇ ਕਰਕੇ ਸ਼ਾਇਦ ਮੇਰੇ ਹਿਸਾਬ ਨਾਲ, ਮੇਰੇ ਪਰਸਨਲ, ਕਿ ਪਹਿਲਵਾਨਾਂ ਦਾ ਥੋੜ੍ਹਾ ਜਿਹਾ ਰੁਝਾਨ ਘਟ ਰਿਹਾ ਹੈਗਾ ਔਰ ਲੋਕਾਂ ਦਾ ਵੀ ਰੁਝਾਨ ਘਟ ਰਿਹਾ। ਇਹ ਜਿਹੜੀ ਛਿੰਝ ਇਹ ਮੇਲਾ ਵੀ ਸ਼ੁਰੂ ਹੋਇਆ ਸੀਗਾ, ਇਹ ਗੁੜ ਤੋਂ ਸ਼ੁਰੂ ਹੋਇਆ ਸੀਗਾ, ਸਿਰਫ ਗੁੜ ਹੀ ਵੰਡਿਆ ਜਾਂਦਾ ਸੀਗਾ, ਲੇਕਿਨ ਹੌਲੀ ਹੌਲੀ ਇਹ ਖੋਸਲਾ ਪਰਿਵਾਰ ਜਿਹੜੇ ਆ, ਇਹਨਾਂ ਨੇ ਤਰੱਕੀ ਕੀਤੀ। ਇਹਨਾਂ ਦੇ ਸਾਰੇ ਪਰਿਵਾਰ ਇਟਲੀ, ਅਮਰੀਕਾ, ਇੰਗਲੈਂਡ ਇੱਦਾਂ ਦੀਆਂ ਕੰਟਰੀਆਂ ਵਿੱਚ ਗਏ ਆ, ਜਿਹਦੇ ਨਾਲ ਇਹ ਛਿੰਝ ਮੇਲੇ ਦਾ ਮਿਆਰ ਉੱਪਰ ਹੋਇਆ ਆ।
ਇਸ ਛਿੰਝ ਮੇਲੇ ਤੇ ਐਨਆਰਆਈ ਵੀਰਾਂ ਦਾ ਤਾਂ ਗ੍ਰਾਮ ਪੰਚਾਇਤ ਦਾ ਕਾਫੀ ਸਹਿਯੋਗ ਹੋਣਾ।
ਬਿਲਕੁਲ ਜੀ, ਨਗਰ ਦਾ ਵੀ ਔਰ ਪੰਚਾਇਤ ਦਾ ਵੀ, ਸਾਰਿਆਂ ਦਾ ਵੀ, ਇੰਟਰਨੈਸ਼ਨਲ ਲੋਕੀ ਜਿਹੜੇ ਬਾਹਰ ਗਏ ਹੋਏ ਆ, ਉਹਨਾਂ ਦਾ ਵੀ ਸਹਿਯੋਗ ਦੇ ਨਾਲ।
ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤੇ ਇਹੀ ਕਹਾਂਗੇ ਐਜ਼ ਏ ਸਾਬਕਾ ਸਰਪੰਚ ਕਿ ਇਦਾਂ ਦੇ ਮੇਲੇ ਕਰਨੇ ਚਾਹੀਦੇ ਆ ਔਰ ਇਹਦੇ ਨਾਲ ਜਿਹੜੇ ਬੱਚਿਆਂ ਦਾ ਰੁਝਾਨ ਖੇਡਾਂ ਵੱਲ, ਕੁਸ਼ਤੀਆਂ ਵੱਲ, ਨਸ਼ੇ ਤੋਂ ਦੂਰ ਹੋਣ ਦਾ ਇੱਕ ਵਧੀਆ ਰਾਹ ਹੈਗਾ।
ਹਾਂਜੀ ਬਾਬਾ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਿੰਡ ਸੰਧੂ ਚੱਠਾ ਵਿਖੇ ਜੋ ਛਿੰਝ ਮੇਲਾ ਹੋ ਰਿਹਾ ਪਹੁੰਚੇ ਹੋ, ਸ਼ਿਰਕਤ ਕੀਤੀ ਆ, ਕਿਵੇਂ ਦਾ ਲੱਗ ਰਿਹਾ ਵੇਖ ਕੇ ਔਰ ਇਸ ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਬਾਬਾ ਸਰਜੀਤ ਸਿੰਘ, ਪਿੰਡ ਪੰਡਾਲ। ਇਸ ਮੇਲੇ ਦੇ ਵਿੱਚ ਹਰ ਸਾਲ ਵੀ ਮੈਂ ਇੱਥੇ ਆਉਂਦਾ ਆ ਤੇ ਇਹ ਬਾਬੇ ਸਾਡੇ ਲੱਖ ਦਾਤੇ ਪੀਰ ਦਾ ਮੇਲਾ ਆ ਤੇ ਪਿੰਡ ਵੱਲੋਂ, NRI ਵੀਰਾਂ ਵੱਲੋਂ ਇਹ ਸਾਂਝਾ ਮੇਲਾ ਕਰਾਇਆ ਜਾਂਦਾ ਆ। ਤੇ ਇਸ ਮੇਲੇ ਦੇ ਵਿੱਚ ਅਸੀਂ ਬੱਚਿਆਂ ਨੂੰ ਆਪਣੀ ਮਿੱਟੀ ਦੇ ਨਾਲ ਜੋੜਨਾ ਚਾਹੁੰਦੇ ਆ ਕਿ ਜੋ ਇਹ ਦਲਦਲ ਦੇ ਵਿੱਚ ਦੁਨੀਆ ਬੱਚੇ ਆਪਣੇ ਫਸਦੇ ਜਾਂਦੇ ਆ ਗਾਂਹ ਤੋਂ, ਵੀ ਮੰਨ ਲਓ ਇਹ ਛਿੰਝ ਮੇਲਾ ਤਾਂ ਕਰਵਾਉਂਦੇ ਆ ਵੀ ਬੱਚੇ ਜਿਹੜੇ ਆ ਇਹ ਆਪਣੇ ਦਲਦਲ ਚੋਂ ਨਿਕਲਣ, ਇਸ ਮਿੱਟੀ ਦੇ ਨਾਲ ਜੁੜਨ। ਤੇ ਸਾਡਾ ਸਹਿਯੋਗ ਬਾਹਰਲੇ NRI ਵੀਰ, ਪਿੰਡ ਦੀ ਪੰਚਾਇਤ ਬਹੁਤ ਜ਼ਿਆਦਾ ਵੱਧ ਕੇ ਦਿੰਦੇ ਆ। ਇਹ ਗੁਰੂ ਸ਼ਿੰਗਾਰਾ ਸਿੰਘ 50 ਸਾਲ ਤੋਂ ਪਹਿਲਾਂ ਤੋਂ ਛਿੰਝ ਕਰਵਾ ਰਹੇ ਆ ਤੇ ਉਹ ਉਸੇ ਤਰ੍ਹਾਂ ਚੱਲ ਰਹੀ ਹੈ ਛਿੰਝ। ਇਹ ਚੱਲਦੀ ਹੈ ਪੰਚਾਇਤ ਦੇ ਨਾਲ, NRI ਵੀਰਾਂ ਦੇ ਨਾਲ ਚੱਲਦੀ ਹੈ।